ਹੁਣ ਤੋਰੀ ਤੇ ਪੂਰਾ ਜਿਹੜਾ ਅਟੈਕ ਹੈ ਵਾਇਰਸ ਦਾ ਆ ਚੁੱਕਿਆ। ਹੁਣ ਸਾਰਿਆਂ ਨੂੰ ਖੁੱਲ੍ਹਾ ਚੈਲੰਜ ਹੈ ਵੀ ਜਿਹੜੇ YouTube ਤੇ ਜਾਂ Facebook ਤੇ ਵੀਡੀਓ ਬਣਾ ਕੇ ਪਾਉਂਦੇ ਰਹਿੰਦੇ ਆ, ਇੱਕ ਬ੍ਰਾਂਡ ਚੱਕ ਦੀ ਫੋਟੋ ਪਾਤੀ, ਆਹ ਬਹੁਤ ਕੰਮ ਕਰਦੀ, ਆਹ ਬਹੁਤ ਕੰਮ ਕਰਦੀ ਹੈ। ਹੁਣ ਇੱਥੇ ਤੋਰੀ ਤੇ ਪੂਰਾ ਜਿਹੜਾ ਵਾਇਰਸ ਆ ਉਹ ਆ ਚੁੱਕਿਆ। ਤੋਰੀ ਇਸ ਟਾਈਮ ਪੂਰੀ ਫੁੱਲ ਖਰਾਬ ਹੈ। ਸਭ ਨੂੰ ਖੁੱਲ੍ਹਾ ਚੈਲੰਜ ਹੈ ਵੀਰੇ, ਜਿਹੜਾ ਮਰਜ਼ੀ ਆਓ, ਆ ਕੇ ਇਹਨੂੰ ਠੀਕ ਕਰਕੇ ਜਾਓ। ਬੁਰਜ ਮਾਨਸਾ ਵਿੱਚ ਤੋਰੀ ਦਾ ਇਹੀ ਹਾਲਾਤ ਹੈ ਵੀ ਜਿਹੜਾ ਕੋਈ youtuber ਹਰੇਕ ਗੱਲ ਤੇ ਵੀਡੀਓ ਚੱਕ ਕੇ ਪਾਉਂਦਾ, ਬਾਈ ਤੁਸੀਂ ਆਹ ਕਰੋ ਜੀ, ਇਹਨੇ ਫੱਟੇ ਚੱਕ ਦੇਣੇ ਆ। ਹੁਣ ਤੁਹਾਨੂੰ ਸਾਰਿਆਂ ਨੂੰ ਪੂਰਾ ਸਹੀ ਮੌਕਾ ਹੈ ਤੇ ਤੁਸੀਂ ਆ ਕੇ ਇਸ ਚੀਜ਼ ਨੂੰ ਸੰਭਾਲੋ ਵੀ ਸੰਭਾਲ ਸਕਦੇ ਹੋ ਕਿ ਨਹੀਂ ਸੰਭਾਲ ਸਕਦੇ। ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ, ਕਿਉਂਕਿ ਇੱਕ ਦੂਜੇ ਰੀਸ ਨਾਲ ਜੇ ਇੱਕ ਨੇ ਚੱਕ ਕੇ ਬ੍ਰਾਂਡ ਦੀ ਫੋਟੋ ਪਾਤੀ, ਫਿਰ ਸਾਰੇ ਚੱਕ ਕੇ ਬ੍ਰਾਂਡ ਦੀ ਫੋਟੋ ਪਾਈ ਜਾਂਦੇ ਰਹਿੰਦੇ ਵੀ ਇਹਦਾ ਕਿਹੜਾ ਕੋਈ ਲਾਂਭਾ ਆਉਣਾ ਜਾਂ ਕਿਹੜਾ ਕੋਈ ਕਿੰਤੂ ਪਰੰਤੂ ਆਉਣੀ ਹੈ। ਪਰ ਜਦੋਂ ਚੀਜ਼ ਗਰਾਊਂਡ ਲੈਵਲ ਤੇ ਕਰਨੀ ਫਿਰ ਪਤਾ ਲੱਗਦਾ ਵੀ ਇਹਦਾ ਕੀ ਫਾਇਦੇ ਤੇ ਕੀ ਨੁਕਸਾਨ ਹੈ ਤੇ ਅਸੀਂ ਕਿੰਨੇ ਕੁ ਥਾਂ ਪਾਣੀ 'ਚ ਹਾਂ। ਇਸ ਕਰਕੇ ਸਿਸਟਮ ਦੇ ਹਿਸਾਬ ਮੁਤਾਬਕ ਨਾਲ ਚੱਲਿਆ ਕਰੋ, ਗਲਤ ਗਾਈਡੈਂਸ ਨਾ ਕਰਿਆ ਕਰੋ। ਹੁਣ ਇਹ ਤੋਰੀ ਤੇ ਵਾਇਰਸ ਆ ਚੁੱਕਿਆ ਹੈ। ਬਾਈਆਂ ਨੂੰ ਆਪਣੇ ਨੂੰ ਸੱਦਾ ਦਿੱਤਾ ਸੀ, ਬਾਈ ਸਾਡੀ ਆ ਕੇ ਤੋਰੀ ਵੇਖ ਕੇ ਜਾਓ, ਤੇ ਆਪਾਂ ਅੱਜ ਖੇਤ ਵਿੱਚ ਪਹੁੰਚੇ ਹਾਂ। ਪਰਮਾਤਮਾ ਸੁੱਖ ਰੱਖੇ ਤੇ ਤੁਸੀਂ ਸਭ ਨੇ ਅਰਦਾਸ ਕਰਨੀ ਹੈ ਕਿ ਆਪਾਂ ਜਿਹੜੀਆਂ ਦਵਾਈਆਂ ਕਰਾਵਾਂਗੇ ਕਿਸਾਨ ਭਰਾ ਦਾ 100 ਦਾ 100% ਫਾਇਦਾ ਹੋਵੇ, ਕਿਉਂਕਿ ਜਿਹੜੀ ਤੋਰੀ ਨੇ ਭਾਰ ਕੱਢਣਾ ਹੈ ਉਹ ਅੱਜ ਮਤਲਬ ਬਿਲਕੁਲ ਖਤਮ ਹੋਈ ਖੜ੍ਹੀ ਹੈ ਤੇ ਮਹਿੰਗੇ ਭਾਅ ਦੀਆਂ ਠੇਕੇ ਜ਼ਮੀਨਾਂ ਲਿੱਤੀਆਂ ਹੋਈਆਂ ਤੇ ਜ਼ਿਮੀਂਦਾਰ ਦਾ ਚਿਹਰਾ ਬਹੁਤ ਉਦਾਸ ਹੈ, ਇਹ ਆਪਾਂ ਤੋਂ ਨਹੀਂ ਦੇਖਿਆ ਜਾਂਦਾ। ਵੀਡੀਓ ਸ਼ੇਅਰ ਕਰਿਓ, ਜੇ ਕਿਸੇ ਸੱਜਣ ਕੋਈ ਸੁਝਾਅ ਹੋਇਆ ਤੁਸੀਂ ਲਾਜ਼ਮੀ ਦਿਓ, ਕਿਉਂ ਕਈ ਵਾਰ ਕਿਸੇ ਨੇ ਵਰਤਿਆ ਹੁੰਦਾ ਹੈ। ਆਪਾਂ ਉਹ ਚੀਜ਼ ਅੱਗੇ ਸਾਰੇ ਰਲ ਮਿਲ ਕੇ ਇਹ ਚੀਜ਼ ਦਾ ਹੱਲ ਕਰਾਂਗੇ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਤੁਹਾਡੇ ਸਹਿਯੋਗ ਦੀ ਮੈਨੂੰ ਪੂਰੀ ਲੋੜ ਰਹਿਣੀ ਹੈ ਤੇ ਆਪੋ ਆਪਣੇ ਕਮੈਂਟ ਕਰਿਓ, ਆਪਾਂ ਇਹਦਾ ਇਲਾਜ ਸਟਾਰਟ ਕਰਾਂਗੇ, ਫਿਰ ਤੁਹਾਨੂੰ ਅਗਲੀ ਵੀਡੀਓ ਪਾਵਾਂਗੇ ਵੀ ਕਿੰਨਾ ਫਰਕ ਇਹਦਾ ਪਿਆ। ਧੰਨਵਾਦ।